ਹੋਰ ਠੀਕ ਠਾਕ ਹੈ?
ਹਾਂ ਬੇਬੇ, ਸਾਰੇ ਠੀਕ ਠਾਕ।
ਹੋਰ ਬੱਚੇ, ਪਰਿਵਾਰ?
ਮਿਹਰਾਂ ਬਾਬੇ ਦੀਆਂ।
ਅੱਛਾ। ਹੋਰ ਹੁਣ ਪ੍ਰਸ਼ਾਦਾ ਛਕ ਲਓ, ਨਾਲ ਬੀਬੀਆਂ ਦੇ ਵੀਡੀਓ ਬਣਾ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗਾਹ ਪਾਉਂਦੀਆਂ ਨੇ।
ਗਾਹ ਕਾਹਤੇ ਪਾਉਣੀ ਆ?
ਦੇਖ ਲੈ ਜਾ ਕੇ।
ਹੈਂ? ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੈ?
ਹਾਂ ਪੁੱਤ ਜੀ, ਠੀਕ ਠਾਕ ਹੈ।
ਚਲੋ ਵਧੀਆ। ਮਿੱਕੇ ਦਾ ਕਿਆ ਹਾਲ ਹੈ?
ਬੱਚੇ ਠੀਕ ਠਾਕ?
ਆ ਮਿਹਰਾਂ ਬਾਬੇ ਨਾਨਕ ਦੀਆਂ।
ਹੋਰ ਚਰਨਜੀਤ ਠੀਕ ਹੈ ਪੁੱਤ?
ਹਾਂ, ਹੁਣ ਤਾਂ ਠੀਕ ਹੈ, ਯਾਨੀ ਕਿ ਪਹਿਲਾਂ ਨਾਲੋਂ ਕੋਈ ਫਰਕ ਆ ਅੱਗੇ ਨਾਲੋਂ।
ਨਹੀਂ, ਦਰਦ ਤਾਂ ਹੌਲੀ ਹੌਲੀ ਜਾਂਦਾ ਨਾ, ਕਮਜ਼ੋਰੀ ਵੱਧ ਪਈ।
ਹੌਲੀ ਹੌਲੀ ਠੀਕ ਹੈ।
ਨਹੀਂ, ਕਮਜ਼ੋਰ ਵੱਧ ਹੋ ਗਈ।
ਕਮਜ਼ੋਰ ਇੱਕ ਤਾਂ ਹੁਣ ਜਵਾਕ ਤਾਂ ਹਨਾ, 2-3 ਕੁ ਮਹੀਨੇ ਦਾ, 3 ਦਾ ਹੋਇਆ ਤਾਂ ਨਾਲ ਆਦੀ ਆ ਬਿਮਾਰੀ ਖੜੀ ਹੋ ਗਈ।
ਨਾ ਗੱਲ ਹੈ ਨਾ, ਉਹਨੂੰ ਜਿੰਨਾ ਦਾ ਜੂਸ ਜਾਸ ਲੈਣਾ, ਉਹਨੇ ਨਾਲ ਫਰਕ ਪਾਉਣਾ। ਕੱਢੀ ਆਪਣਾ
ਪੁੱਤ, ਬਸ ਕੇਅਰ ਹੀ ਰੱਖੀ ਉਹਦੀ।
ਹਾਂ ਵੀ ਜਿਹੜਾ ਹੁਣ ਜੂਸ ਆ, ਉਹ ਕੱਲਾ ਡਾਕਟਰ ਕਹਿੰਦਾ ਅਨਾਰ ਦਾ ਦੇ, ਮੈਂ ਅਨਾਰ ਦਾ ਹੀ ਲਿਆ ਕੇ ਦਿੰਦਾ।
ਠੀਕ ਕਰਨੀ ਹੈ। ਵੀ ਜੱਗੇ, ਰੋਟੀ ਛਕ ਕੇ ਜਾਇਓ। ਨਹੀਂ, ਜਾਓ, ਜਾਓ।
ਹੋਰ ਕਿਆ? ਠੀਕ ਠਾਕ ਹੈ, ਵਧੀਆ, ਵਧੀਆ।
ਛਕ ਲਓ।
ਤੇ ਡਾਕਟਰ ਕਹਿੰਦਾ ਵੀ ਜੂਸ ਇਹ ਦੇਈਂ, ਇੱਕ ਤਾਂ ਇਹਦੇ 'ਚ ਬਲੱਡ ਬਹੁਤ ਘਟ ਗਿਆ, 7 ਗ੍ਰਾਮ ਰਹਿ ਗਿਆ।
ਅਨਾਰ ਦਾ ਜੂਸ ਛੇਤੀ
ਅਨਾਰ ਦੇ ਜੂਸ।
ਹਾਂ।
ਛੇਤੀ ਕਰਦਾ।
ਛੇਤੀ ਕਰਦਾ। ਇੱਕ ਇਹਨਾਂ ਦੇ ਮੌਰਾਂ ਵਿੱਚ ਦਰਦ ਆ, ਹੋਈ ਹੋ ਜਾਂਦਾ।
ਹੈਂ?
ਮੌਰਾਂ 'ਚ। ਆਹ ਮੌਰ, ਇਹ ਦਰਦ ਹੋਈ ਹੋ ਜਾਂਦਾ। ਤੇ ਡਾਕਟਰ ਕਹਿੰਦਾ ਵੀ ਕਮਜ਼ੋਰੀ ਬਹੁਤ ਆ, ਉਹਦੇ ਕਰਕੇ ਹੋਣਾ ਹੀ ਹੋਣਾ ਹੈ।
ਕਮਜ਼ੋਰੀ ਕਰਕੇ ਹੈ।
ਹਾਂ।
ਨਾੜਾਂ ਕਮਜ਼ੋਰ ਨੇ, ਹੁਣ ਦਰਦ ਕਰਨਾ।
ਲਗਾਤਾਰ ਆਪਰੇਸ਼ਨ ਦਾ ਵੀ ਹੋ ਗਿਆ ਉਧਰ।
ਬੱਚੇ ਦਾ ਵੀ ਹੋ ਗਿਆ, ਵੀ ਹਾਲੇ ਨਿਆਣੇ ਵਾਲੇ ਹਾਲੇ।
4 ਦਿਨ ਹੋ ਗਈ ਬਹੁਤ ਇਹਦੇ ਨਾ, ਮੁੰਡਾ ਹੋਇਆ ਜਦ ਆ।
ਬਹੁਤ ਔਖਾ ਹੋਇਆ ਬਾਈ ਉੱਥੇ 4 ਦਿਨ।
ਬਹੁਤ ਔਖਾ ਦੇਖੇ ਜਵਾਕ। ਉਹ ਹਾਲ ਹੋਈ ਹੈ ਜਿਹੜੀ ਨਾ ਹੋਈ ਜਾਣੀ ਹੈ।
ਬਸ ਮਹਾਰਾਜ ਦੀ ਕਿਰਪਾ।
ਮੈਂ ਤਾਂ ਘਰੇ ਬੈਠੀ ਤੜਫੀ ਜਾਵਾਂ, ਮੈਂ ਕਿਹਾ ਲੈ ਆਉਂ ਛੁੱਟੀ ਕਰਾ ਕੇ, ਮੈਂ ਹੋਰ ਕਿਤੇ।
ਮੈਂ ਤਾਂ ਗਈ ਹੋਈ ਸੀ ਪੁੱਤ।
ਚਲੋ ਆਂਟੀ, ਦੇਖੋ ਹੁਣ ਜਿੱਥੇ ਜਾਣਾ ਉੱਥੇ ਜਾਣਾ ਵੀ ਪੈਂਦਾ ਹੈ ਨਾ।
ਸੁਣ ਲਈ ਪੁੱਤ, ਜਾਣਾ ਪੈਂਦਾ ਜਿੱਥੇ ਜਾਣਾ।
ਹਾਂ, ਜਿੱਥੇ ਜਾਣਾ ਉੱਥੇ ਜਾਣਾ ਵੀ ਪੈਂਦਾ, ਜਿਹੜੇ ਕੰਮ ਉਹ ਕਰਨੇ ਵੀ ਪੈਂਦੇ ਆ।
ਜ਼ਰੂਰ ਜੀ, ਜਿਹੜੇ ਅਸੀਂ ਕਰਨੇ ਅਸੀਂ ਉਹ ਕਰਨੇ।
ਅਸੀਂ ਉਹ ਕਰਨੇ ਆ, ਗੱਲ ਪੱਕੀ ਆ।
ਹੋਰ ਰਸੋਈ 'ਚ ਬਣਾ ਲਈ, ਲੰਗਰ 'ਚ ਵੀ ਬਣਾ ਲਾ।
ਹੋਰ ਸੁਣਾ ਲਿਓ।
ਹੋਰ ਆ ਜਾਓ ਤੁਸੀਂ।
ਚਲੋ ਅਸੀਂ
ਆ ਜਾਂਦੇ ਅਸੀਂ ਵੀ।
ਹੋਰ ਆਂਟੀ ਠੀਕ ਠਾਕ ਆ ਜੀ? ਆਹ ਕਿਆ ਧਰਤਾ ਤੁਸੀਂ, ਡੱਬਾ ਨਾ ਬਾਬਾ ਜਾਲ ਦਿਓ, ਕਿਆ ਇਹ?
ਚਾਹ ਧਰੀ ਹੋਈ ਆ।
ਇਹ ਆਹ ਚਾਹ ਕਿਵੇਂ ਦੀ ਬਣਾਤੀ?
ਚਾਹ ਬਣ ਗਈ ਬਸ, ਫਿੱਕੀ ਚਾਹ ਬਣਾਉਣੀ ਆ।
ਆਪਣੇ ਵਾਸਤੇ ਤੁਸੀਂ? ਹੈਂ? ਅੱਛਾ, ਤੁਸੀਂ ਫਿੱਕੀ ਚਾਹ ਪੀਂਦੇ ਆ। ਠੀਕ ਹੈ, ਠੀਕ ਹੈ। ਫਿਰ ਫਿੱਕੀ ਕਾਹਤੇ ਵੀ ਸ਼ੂਗਰ ਕਰਕੇ? ਅੱਛਾ, ਤੁਹਾਨੂੰ ਸ਼ੂਗਰ ਆ। ਆਂਟੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ? ਆਂਟੀ ਤੇ ਜਮੀ ਫਿੱਕੀ ਚਾਹ ਲੱਗੀ ਹੋਈ ਆ ਬਣਾਉਣ, ਕਹਿੰਦੇ ਮੈਨੂੰ ਸ਼ੂਗਰ ਦੀ ਪ੍ਰੋਬਲਮ। ਨਾ ਠੀਕ ਆ, ਨਾ ਨਾ ਠੀਕ ਹੈ, ਜਿੰਨਾ ਬਚਾਓ ਰੱਖੋਗੇ ਨਾ ਉਨਾ ਥੋੜਾ। ਹਾਂ, ਮਿੱਠਾ ਜ਼ਿਆਦਾ ਪੀਣਾ। ਤੁਸੀਂ ਘੱਟ ਪੀਂਦੇ, ਤੁਸੀਂ ਵੀ ਘੱਟ ਪੀਂਦੇ ਆ? ਹਾਂ, ਮਿੱਠਾ ਚਲੋ ਜਾਇਜ਼, ਪਰ ਆਂਟੀ ਤਾਂ ਕਹਿੰਦੀ ਮੈਂ ਜਮਾ ਹੀ ਨਹੀਂ ਪਾਉਂਦੀ। ਹੈਂ, ਦੁੱਧ ਤਾਂ ਪਾਉਂਦੇ ਹੋਣੇ ਆ ਕਦੇ ਅੰਗਰੇਜ਼ਾਂ ਵਾਂਗੂ ਕੱਲੀ ਟੀ, ਬਈ ਮਤਲਬ ਕਾਲੀ ਚਾਹ ਜਿਵੇਂ ਪੀਂਦੇ ਆ ਉਹ।
ਲੈ।
ਹੈਂ? ਨਾ, ਰਿੱਝ ਲੈਣ ਦੇ, ਰੱਖ ਦੇ।
ਧਰੇ ਹੋਏ ਆ ਜੀ ਆਂਟੀ ਨੇ ਆਲੂ। ਆਂਟੀ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਹਾਂਜੀ, ਹਾਂਜੀ, ਠੀਕ ਹੈ ਜੀ।
ਤੁਸੀਂ ਕੱਲ੍ਹ ਨਹੀਂ ਦਿਖੇ ਮੈਨੂੰ। ਤੁਸੀਂ ਕੱਲ੍ਹ ਕਿੱਥੇ ਗਏ ਹੋਏ ਤੇ ਬਾਹਰ?
ਆਈ ਆ ਮੈਂ, ਲੇਟ ਆਈ ਥੋੜ੍ਹੀ ਜਿਹੀ।
ਕਿੰਨੇ ਕੁ ਵਜੇ ਆਏ ਤੇ?
ਮੈਂ ਆਈ ਆ 11-12 ਵਜੇ।
ਬਸ, ਤਾਂ ਹੀ, ਤਾਂ ਹੀ।
ਵਜੇ ਆਈ ਹਾਂ।
ਮੈਂ ਫਿਰ ਲੰਘ ਗਿਆ ਤਾਂ।
ਹਾਂਜੀ, ਹਾਂਜੀ, ਇੰਨੇ ਕੁ ਵਜੇ ਆਈ ਹਾਂ।
ਇੱਧਰ ਸਾਡੀ ਭਾਬੀ ਵੀ ਸੇਵਾਦਾਰਨੀ ਪਹੁੰਚੇ ਹੋਏ ਅੱਜ। ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ? ਵਧੀਆ ਜੀ, ਵਧੀਆ। ਇਹ ਸਬਜ਼ੀ ਬਣਨੀ ਆ?
ਕਚੌਰੀਆਂ ਬਣੂਗੀ।
ਆਖਿਆ ਕਚੌਰੀਆਂ ਬਣਨੀਆਂ ਦੁਪਹਿਰ ਦੇ? ਚਲੋ ਕੋਈ ਨਹੀਂ, ਚੱਲੀ ਜਾਣਾ। ਓਹੋ ਬਾਈ ਜੀ, ਸਤਿ ਸ੍ਰੀ ਅਕਾਲ। ਇਹ ਮੈਨੂੰ ਲੱਗਦਾ ਅੱਜ ਕਿਤੇ ਮੀਟਿੰਗ ਮੂਟਿੰਗ ਪਰ ਜਾਣ ਦੀ ਤਿਆਰੀ ਆ। ਹਾਂ। ਕੱਲ੍ਹ ਕਿਆ ਬਣਿਆ?
ਕਿੱਥੇ?
ਉੱਥੇ ਕਰਤੇ ਉਹਨਾਂ ਨੇ?
ਹਾਂ, ਹਾਂ, ਕਰਤਾ।
ਕਿਆ ਕਹਿੰਦਾ ਵੀ ਕਰ ਦੋ? ਹਾਂ।
ਕਰ ਦੋ, ਕਰ ਦੋ ਗੱਲ।
ਫਿਰ ਹੁਣ ਚਾਲੂ ਕਰ ਦੇਣਾ?
ਹੈਂ?
ਚਾਲੂ ਕਰ ਦੇਣਾ?
ਬਸ ਹੁਣ ਆਉਣਗੇ ਆਪੇ ਉਹ, ਸਮਾਨ ਲੈ ਕੇ ਆਪਣਾ।
ਉਹ ਕੌਣ?
ਜਿਹਨਾਂ ਕੋਲ ਗਏ ਤੇ।
ਅੱਛਾ, ਉਹਨਾਂ ਨੇ ਸਮਾਨ ਕਾਹਤੇ ਵੀ? ਤੁਹਾਨੂੰ ਪਰਮਿਸ਼ਨ ਨਹੀਂ ਦਿੱਤੀ ਉਹਨਾਂ ਨੇ ਉਹ?
ਪਰਮਿਸ਼ਨ ਦੇ ਦਿੱਤੀ, ਸਮਾਨ ਉਹਨਾਂ ਦਾ ਹੋਣਾ।
ਅੱਛਾ, ਸਮਾਨ ਉਹਨਾਂ ਦਾ ਹੋਊਗਾ। ਜਿਵੇਂ ਹੁਣ ਤਾਰਾਂ ਤਾਂ ਆਪਾਂ ਨੇ ਪਾਈਆਂ ਹੋਈਆਂ ਮੰਨ ਲਾ।
ਉਹ ਤਾਰਾਂ ਨਹੀਂ, ਜਿਹੜਾ ਰੱਖਣਾ ਸਮਾਨ।
ਸਾਰੇ ਰੱਖਣਾ ਪੈਣਾ ਦੁਬਾਰਾ। ਹਾਂ।
ਇੱਕ ਹੋਰ 1 ਲੱਖ ਬੁਰਜ ਸਾਰਾ ਰੱਖਣਾ।
ਓਕੇ।
ਹੈਲੋ।
ਇੱਧਰ ਚੱਲਦਾ ਜੀ ਸਾਡਾ ਲੰਗਰ ਪਾਣੀ।
ਸਤਿ ਸ੍ਰੀ ਅਕਾਲ ਭਾਈ ਸਾਹਿਬ। ਮਹਾਰਾਜ ਸਾਹਿਬ ਨੂੰ ਤੰਦਰੁਸਤੀ ਰੱਖੇ। ਮਹਾਰਾਜ ਸਭ ਨੂੰ ਇਹੋ ਜਿਹੇ ਖੁਸ਼ੀਆਂ ਦੇ ਦਿਨ ਲਿਆਵੇ, ਜਿਹੇ ਜਿਹੇ ਸਾਡੇ ਨੇਕ ਨੇ, ਸਾਡੇ ਚਾਚੇ ਨੇ। ਮਹਾਰਾਜ ਇੱਕ ਨੇ ਸਭ ਇੱਕ ਨੇ।
ਹਾਂਜੀ ਚਾਚੀ।
ਵਧੀਆ ਬਈ, ਸਤਿ ਸ਼੍ਰੀ ਅਕਾਲ ਜੀ। ਹੁਣ ਮੈਨੂੰ ਬੋਲਣਾ ਨਹੀਂ ਆਉਂਦਾ, ਕਿਆ ਬੋਲਾਂ।
ਉੱਚੀ ਬੋਲ ਲੈ ਮਾੜਾ ਜਿਹਾ, ਨਹੀਂ ਬੋਲਣਾ।
ਉੱਧਰ ਨੂੰ ਲੈ ਜਾ।
ਆਂਟੀ ਸਾਹਿਬ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭਾਈ ਦਾ ਪ੍ਰੋਗਰਾਮ ਹੈ ਜੀ, ਅਸੀਂ ਬਹੁਤ ਪ੍ਰੋਗਰਾਮ ਤੇ ਆਏ ਹਾਂ ਅਸੀਂ ਤੇ ਸਾਨੂੰ ਬਹੁਤ ਚਾਅ ਹੈ ਕਿ ਸਾਡੇ ਭਾਈ ਦਾ ਪ੍ਰੋਗਰਾਮ ਹੈ, ਬਹੁਤ ਚਿਰ ਬਾਅਦ ਸਾਡਾ ਪ੍ਰੋਗਰਾਮ ਹੈ।
ਖੁਸ਼ੀ ਹੁੰਦੀ ਆ।
ਪਰਮਾਤਮਾ ਖੁਸ਼ੀਆਂ ਬਖਸ਼ੇ ਇਹਨੂੰ, ਤਰੱਕੀਆਂ ਬਖਸ਼ੇ, ਭੈਣਾਂ ਨੂੰ ਵੀ ਤਰੱਕੀਆਂ ਬਖਸ਼ੇ, ਮਾਲਕ ਸੱਚੇ ਪਾਤਸ਼ਾਹ ਪਰਮਾਤਮਾ ਕਿਰਪਾ ਆਪਣੀ ਬਣਾਈ ਰੱਖੇ।
ਇੱਧਰ ਸਾਡੀ ਬੇਬੇ ਵੀ ਬੈਠੀ ਆ।
ਸਤਿ ਸ੍ਰੀ ਅਕਾਲ ਭਾਈ।
ਹੋਰ ਬੇਬੇ?
ਠੀਕ ਠਾਕ ਹੈ।
ਹਾਂ।
ਆਪਣੇ ਘਰ ਦਾ ਪ੍ਰੋਗਰਾਮ ਹੈ, ਪਰਮਾਤਮਾ ਸੁੱਖ ਰੱਖੇ ਤੇ ਭਲੀ ਕਰੇ।
ਹਾਂ।
ਬੱਚਿਆਂ ਨੂੰ ਤੰਦਰੁਸਤੀ ਦੇਵੇ ਪਰਮਾਤਮਾ। ਮੇਰੀ ਸਾਰੀ ਫੁਲਵਾੜੀ ਠੀਕ ਠਾਕ ਬਸੇ।
ਬਿਲਕੁਲ, ਦੇਖੋ ਸਿਆਣਾ ਤਾਂ ਅਰਦਾਸ ਕਰਦਾ ਹੁੰਦਾ।
ਸਾਰੇ ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ੇ ਮਹਾਰਾਜ, ਮੇਰੀ ਇਹੀ ਬੇਨਤੀ ਹੈ ਕਿ ਮੈਨੂੰ ਖੁਸ਼ ਕਰਿਆ, ਸਭ ਦੁਨੀਆ ਨੂੰ ਕਰੇ।
ਜਿੱਦਾਂ ਖੁਸ਼ੀਆਂ ਵਾਲਾ ਦਿਨ ਆਇਆ, ਪਰਮਾਤਮਾ ਸਭ ਦੇ ਘਰਾਂ 'ਚ ਖੁਸ਼ੀਆਂ ਭਰਿਆ ਦਿਨ ਲੈ ਕੇ ਆਵੇ।
ਸਾਰੇ ਖੁਸ਼ੀਆਂ ਭਰਿਆ।
ਅਸੀਂ ਇੱਥੇ ਸੇਵਾ ਕਰਨ ਵਾਸਤੇ ਆਏ ਹਾਂ ਅਸੀਂ ਇੱਥੇ ਸੇਵਾ।
ਉਹ ਨਾ, ਮੈਨੂੰ ਤਾਂ ਐਂ ਤਾਂ ਵੀ ਤੁਸੀਂ ਇੱਥੇ ਖਾਣ ਪੀਣੇ ਆਏ ਆ ਕਿਤੇ।
ਨਹੀਂ, ਸੇਵਾ।
ਖਾਣਾ ਪੀਣਾ ਵੀ ਹੈ।
ਖਾਣਾ ਪੀਣਾ ਘਰ ਅਸੀਂ ਖਾਣ ਵੀ ਆਏ ਹਾਂ, ਅਸੀਂ ਸੇਵਾ ਕਰਨ।
ਜਾਂ ਸੇਵਾ ਕਰਨੀ ਹੈ, ਖਾਣਾ ਵੀ ਹੈ।
ਹਾਂ, ਸੇਵਾ ਵਾਸਤੇ ਆਏ ਆ।
ਬਾਬੇ ਦੇ ਘਰ।
ਇਹਨਾਂ ਦੀ ਤਾਂ ਬੇਬੇ ਹੋ ਗਈ ਜਿਵੇਂ, ਇੱਧਰ ਆਂਟੀ ਹੋ ਗਈ, ਇਹਨਾਂ ਦੀ ਤਾਂ ਪੱਕੀ ਡਿਊਟੀ 10ਵੀਂ ਨੂੰ ਹੁੰਦੀ ਹੁੰਦੀ ਆ ਸੇਵਾ ਤੇ। ਇਹਨਾਂ ਨੇ ਇੱਥੇ 3 ਦਿਨ ਸੇਵਾ ਪੂਰੀ ਨਿਭਾਉਣੀ ਆ।
ਅਸੀਂ ਤਾਂ ਖਾਣੇ ਆਉਂਦੇ।
ਦੇਖੋ ਜੀ, ਸਾਡੀ ਚਾਚੀ ਵਰਗੇ ਕਰਮ ਸਭ ਦੇ ਹੋਣ, ਬਹੁਤ ਬੜੇ ਪਰਿਵਾਰ ਵਾਲੀ ਹੈ। ਮਹਾਰਾਜ ਇਹਨੂੰ ਬੜੇ ਵਾਲੀ ਓ ਰੱਖੇ, ਤੰਦਰੁਸਤੀਆਂ ਬਖਸ਼ੇ ਸਾਡੀ ਮਾਤਾ ਨੂੰ। ਸਾਡੀ ਮਾਤਾ ਬਹੁਤ ਬਹੁਤ ਚੰਗੀ ਹੈ, ਰੱਜ ਕੇ ਚੰਗੀ ਹੈ।
ਗਾਲਾਂ ਤਾਂ ਰੱਜ ਕੇ ਕੱਢਦੀ ਆ।
ਕੀ ਆ ਉਹ ਜਿਹੜੀ ਗਾਲਾਂ ਕੱਢਦੀ ਹੈ, ਕੀ ਹੈ? ਅੱਛਾ। ਉਹ ਮਿਲਣਾ ਨਹੀਂ, ਉਹ ਆਪਾਂ ਨੂੰ ਮਿਲਣਾ ਨਹੀਂ।
ਨਹੀਂ, ਨਹੀਂ, ਨਹੀਂ।
ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ?
ਹਾਂਜੀ, ਸਭ ਠੀਕ ਠਾਕ। ਹੋਰ ਸਭ ਠੀਕ ਠਾਕ ਹੋ ਭਾਈ?
ਹਾਂਜੀ, ਹਾਂਜੀ।
ਹਾਂ, ਇਸ ਗੁਰਦੁਆਰੇ ਦੇ ਵਿੱਚ ਹਰੇਕ ਦਸਵੀਂ ਨੂੰ ਭਾਈ ਅਖੰਡ ਪਾਠ ਆਰੰਭ ਹੁੰਦੇ ਨੇ। ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਬਹੁਤ ਹੀ ਸੁਚੱਜੇ ਢੰਗ ਨਾਲ ਸੇਵਾ ਕਰਦੀਆਂ ਨੇ। ਜੋ ਵੀ ਪਰਿਵਾਰ ਸੇਵਾ ਕਰਦਾ ਇੱਥੇ ਪਾਠ ਦੀ, ਉਹਨਾਂ ਦਾ ਕਮੇਟੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਆਹ ਕਹਿੰਦੇ ਜੀ, ਇਹਦੇ ਘੀ ਦੀ ਨਾਲ ਆ ਬੇਬੇ ਦੀ, ਇਹ ਤਾਂ ਗਾਲਾਂ ਰੱਜ ਕੇ ਕੱਢਦੀ ਆ। ਹੈ ਬਾਬਾ ਜੀ?
ਬਹੁਤ ਚੰਗੀ ਹੈ ਜੀ।
ਤੁਸੀਂ ਤਾਂ ਬੋਲਦੇ ਨਹੀਂ ਹੈਗੇ ਹੁਣ।
ਬੇਬੇ ਸਾਡੀ ਲੜ ਵੀ ਪੈਂਦੀ ਹੈ, ਸਾਨੂੰ ਪਿਆਰ ਵੀ ਬਥੇਰਾ ਕਰਦੀ ਹੈ।
ਲੜ ਵੀ ਪੈਂਦੀ ਆ?
ਲੜ ਵੀ ਪੈਂਦੀ।
ਸਿਰ ਸੁਰ ਤਾਂ ਨਹੀਂ ਪਾੜਦੀ?
ਨਹੀਂ, ਸਿਰ ਨਹੀਂ ਪਾੜਦੀ।
ਹਾਂ।
ਉਹ ਪਿਆਰ ਨਾਲ ਹੀ ਲੜਦੀ।
ਉਹ ਜੇ ਗਾਲਾਂ ਕੱਢਦੀ ਤੇ ਵਾਲਾਂ ਪੱਟਦੀ ਆ।
ਵਾਲੇ ਪੱਟਦੀ ਆ।
ਪੱਟਦੀ ਆ, ਹਾਂ।
ਡੰਡਾ ਚੱਕੀ ਫਿਰੀ ਜਾਂਦੀ, ਮਾਰਦੀ ਨਹੀਂ।
ਡੰਡਾ ਚੱਕੀ ਫਿਰੀ ਜਾਂਦੀ ਆ ਨਾ, ਮਾਰਦੀ ਨਹੀਂ। ਚਲੋ, ਸਿਆਣੇ ਦਾ ਤਾਂ ਕਹਿੰਦੇ ਘੂਰ ਬਹੁਤ ਹੁੰਦੀ ਆ।
ਦੇਖ ਲੈ ਕਿ ਡਰਦੇ ਨੇ ਸਾਰੇ ਸਿਆਣੇ, ਮੇਰੇ ਚੱਕਰ ਦੀ ਦੇਰ ਮੈਨੂੰ ਤਾਂ ਸਾਰੇ ਬਹਿੰਦੇ ਨੇ ਇੰਨੇ ਚੁੱਪਚਾਪ।
ਮੈਨੂੰ ਲੱਗਦਾ ਆਪਣੇ ਪਿੰਡ ਦੇ ਵਿੱਚ ਹੁਣ ਕੱਲੀ ਬੇਬੇ ਇੱਕ ਸਿਆਣੀ ਆ ਕਿ ਹੋਰ ਵੀ ਹੈ ਕੋਈ ਸਿਆਣਾ? ਬੇਬੇ, ਤੇਰੇ ਨਾਲ ਦਾ ਕੋਈ ਹੋਰ ਵੀ ਹੈ ਸਿਆਣਾ ਹੁਣ? ਕੱਲੀ ਤੂੰ ਹੀ ਆ ਹੁਣ ਨਾ?
ਉਹ ਵੀ ਸਾਡੇ ਬਹੁਤ ਬਜ਼ੁਰਗ ਹੈ।
ਹੈਗੇ ਨੇ ਤਾਂ।
ਕੇਸਰ ਦਾ ਬਾਪੂ ਬਹੁਤ ਬਜ਼ੁਰਗ ਹੈ ਸਾਡਾ। ਉਹ ਵੀ ਬਹੁਤ ਬੜਾ ਹੈ।
ਥੋਤੋਂ ਹਨਾ?
ਉਹ ਦਿਆਲ ਤੋਂ ਵੀ ਬੜਾ ਹੈ।
ਥੋਤੋਂ ਬੜਾ ਹੈ?
ਲੈ ਫੇਰ ਮੇਰੇ ਤੋਂ ਤਾਂ ਬੜਾ ਹੁਣ, ਉਸਨੇ ਤਾਂ ਹੱਥੀਂ ਵਿਆਹਿਆ ਉਹਨੇ।
ਅੱਛਾ।
ਤਾਰੇ ਇਹਨੇ ਦਿਆਲ ਨੇ, ਕੇਸਰ ਦੇ ਬਾਪੂ ਨੇ।
ਕੇਸਰ ਦੇ ਬਾਪੂ ਨੇ।
ਹਾਂ, ਉਹਦੀ ਉਮਰ ਬਹੁਤ ਹੈ।
ਬਾਪੂ ਦੀ।
ਬਹੁਤ ਉਮਰ ਉਹਦੀ।
ਜੰਨ ਚੜ੍ਹਿਆ ਤਾ ਕਿ ਚੜ੍ਹਾਇਆ?
ਨਹੀਂ, ਨਹੀਂ।
ਬਾਪੂ ਦੀ ਜੰਨ ਚੜ੍ਹਿਆ ਤਾਂ ਕਿ
ਜਦ ਤਾਂ ਉਹ ਧਿਆਨ ਪਰੇ ਰਹਿੰਦੇ।
ਅੱਛਾ।
ਜਦ ਧਿਆਨ ਪਰੇ ਰਹਿੰਦੇ।
ਨਹੀਂ, ਜਦ ਵਿਆਹ ਹੋਇਆ ਤਾਂ?
ਹਾਂ। ਨਹੀਂ, ਨੱਠ ਕੇ ਲਿਆ ਕੇ।
ਤੇਰਾ ਵਿਆਹ ਹੋਇਆ ਤਾਂ ਬਾਪੂ ਜੰਨ ਚੜ੍ਹਿਆ ਤਾਂ ਉਹ?
ਨਹੀਂ ਚੜ੍ਹਿਆ।
ਐ ਪੁੱਛ।
ਉਹਦਾ ਭੈਣ ਦੇ ਘਰ ਰਹਿੰਦਾ ਤਾ ਧਿਆਨ ਪਰ।
ਧਿਆਨ ਪਰ। ਅੱਛਾ।
20 ਸਾਲ ਉੱਥੇ ਲਾ ਕੇ ਆਇਆ।
ਜੰਨ ਚੜ੍ਹਿਆ ਹੈ ਕਿ ਬਾਂਹ ਫੜ ਕੇ ਲਿਆਇਆ ਸੀ ਬਾਪੂ ਸਾਡਾ ਹਾਂ।
ਨੱਠ ਕੇ ਹੀ ਆ ਗਈ।
ਹੈਂ?
ਨਾ ਬੇਬੇ, ਤੇਰੀ ਅਰੇਂਜ ਮੈਰਿਜ ਤੀ ਕਿ ਲਵ ਮੈਰਿਜ ਤੀ?
ਅੱਗੇ ਕਿਹੜਾ ਲਵ ਮੈਰਿਜ ਕਰਦਾ ਤਾ।
ਹਾਂ।
ਹੁਣ ਚੱਲਦੀਆਂ ਥੋੜ੍ਹੀਆਂ ਜਿਹੀਆਂ। ਇਹ ਵੀਡੀਓ ਨਾ ਕਰਤੀਆਂ। ਅੱਗੇ ਤਾਂ ਦੋ ਦੋ ਦਿਨ ਬੁੜੇ ਦੇਖਣ ਜਿਹੜੇ ਆ ਤੇ ਦੇਖ।
ਸਾਡੀਆਂ ਦੋਨਾਂ ਬੇਬਿਆਂ ਦੀ ਲਵ ਮੈਰਿਜ ਹੋਈ
ਵਿਆਹ ਤਾਂ ਹੋਇਆ ਸੀ ਪਰਿਵਾਰ ਦੇ ਨਾਲ।
ਪਰਿਵਾਰ ਦੇ ਨਾਲ।
ਹਾਂਜੀ।
ਹਾਂ।
ਪਰ ਪਿਆਰ ਜ਼ਿਆਦਾ ਸੀ।
ਪਿਆਰ ਜ਼ਿਆਦਾ ਦਾ।
ਹਾਂ, ਲਵ ਲਵ ਉਹਨੂੰ ਕਹਿੰਦੇ ਸੀ, ਲਵ।
ਲਵ ਉਹਨੂੰ ਕਹਿੰਦੇ ਤੇ।
ਹਾਂ, ਇਹ ਪਿਆਰ ਤਾਂ ਹੁਣ ਜਿਹੜੇ ਲਵ ਹੁੰਦੇ ਨੇ, ਪਿਆਰ ਕਰ ਹੁੰਦੇ ਨੇ, ਇਹ ਤਾਂ ਫਾਰਮੈਲਟੀਆਂ ਨੇ।
ਫਾਰਮੈਲਟੀਆਂ ਹੋ ਗਿਆ, ਦਿਖਾਵਾ ਹੋ ਗਿਆ।
ਦੂਏ ਦੀ ਹਾਂ, ਸਾਲ ਬਾਅਦ ਛੱਡ ਜਾਂਦਾ ਕਿ ਤੂੰ ਤੇ ਮੈਂ ਇੰਨਾ ਨਹੀਂ ਭਾਈ ਲੈਣਾ। ਇਹ ਇੱਕ ਦੂਜੇ ਸ਼ੱਕ ਕਰੀ ਜਾਂਦੇ ਨੇ, ਅੱਗੇ ਸ਼ੱਕ ਨਹੀਂ ਕਰਦੇ ਸੀ।
ਅੱਗੇ ਸ਼ੱਕ ਨਹੀਂ ਦਾ ਕਰ।
ਹਾਂਜੀ, ਬੇਬੇ ਉਹਦੇ ਬਾਪੂ ਬਿਨਾਂ ਰੋਟੀ ਨਹੀਂ ਖਾਂਦੀ ਸੀ। ਇਹੀ ਦੱਸਦੀ ਸੀ ਮੈਨੂੰ, ਪਰ ਮੈਨੂੰ ਨਹੀਂ ਪਤਾ ਵੀ ਖਾਂਦੀ ਜਾਂ ਨਹੀਂ ਖਾਂਦੀ, ਇਹ ਨਹੀਂ ਪਤਾ ਵੀ ਸੱਚ ਆ ਜਾਂ ਝੂਠ ਆ।
ਖਾਂਦੀ ਨਹੀਂ ਸੀ। ਪਰ ਇਹ ਹਕੀਕਤ ਹੈ ਨਾ ਬੇਬੇ, ਵੀ ਜਦੋਂ ਤੱਕ ਬਜ਼ੁਰਗ ਘਰ ਦੇ ਵਿੱਚ ਰੋਟੀ ਨਹੀਂ ਖਾਂਦਾ, ਵੀ ਉਦੋਂ ਤੱਕ ਤੁਸੀਂ ਰੋਟੀ ਨਹੀਂ ਖਾਣੀ।
ਹਾਂ ਹਾਂ,
ਇਹ ਮਤਲਬ ਪਿਛਲੇ ਟਾਈਮ ਦੀਆਂ ਗੱਲਾਂ ਹੈ।
ਪਹਿਲਾਂ ਬੰਦੇ ਤੋਂ ਪਹਿਲਾਂ ਬੀਬੀ ਰੋਟੀ ਨਹੀਂ ਖਾਇਆ ਕਰਦੀ ਸੀ।
ਹੂੰ
ਹਾਂ ਹਾਂ, ਹੁਣ ਵੀ ਕਈ ਹੈਗੀਆਂ ਨੇ।
ਆਦਮੀ ਤੋਂ ਬਗੈਰ ਰੋਟੀ ਨਹੀਂ ਖਾਂਦੇ ਹੁੰਦੀਆਂ।
ਹੂੰ
ਹਾਂਜੀ,
ਹਾਂਜੀ, ਪਰ ਹੁਣ ਅਸੀਂ ਇਹ ਗੱਲ ਕਹਿੰਦੇ ਹਾਂ, ਸਾਡੇ ਆਦਮੀ ਬਾਹਰ ਕੁਛ ਵੀ ਖਾਣ ਵੀ, ਅੱਗੇ ਬਾਹਰ ਨਹੀਂ ਸੀ ਇੰਨਾ ਜਾਂਦੇ ਹੁੰਦੇ ਵੀ ਹਲ ਹੁੰਦੇ ਸੀ, ਤਾਂ ਕਰਕੇ ਬੀਬੀਆਂ ਆਦਮੀਆਂ ਨੂੰ ਉਡੀਕ ਕਰਦੀਆਂ ਸੀ।
ਇਹ ਹੁਣ ਵੀ ਨਹੀਂ ਖਾਂਦੇ।
ਹੁਣ ਆਦਮੀ ਘੁੰਮਦੇ ਆ ਬਾਹਰ, ਕੋਈ ਆਪਣਾ ਪ੍ਰੋਗਰਾਮ, ਕੋਈ ਕੰਮ ਕਰਦੇ ਆ ਜਾਂ ਕੋਈ ਕੰਮ ਕਰਦੇ ਆ ਜਾਂ ਬਾਹਰ ਕੁਛ ਨਾ ਕੁਛ ਖਾ ਲੈਣ, ਤਾਂ ਬੀਬੀਆਂ ਹੁਣ ਰੋਟੀ ਖਾ ਲੈਂਦੀਆਂ ਨੇ।
ਹਾਂ, ਬਾਹਰ ਅੰਦਰ ਖਾ ਲੈਂਦੇ ਆ। ਹਾਂ, ਵੀ ਅਸੀਂ ਜ਼ਰੂਰ ਭੁੱਖੇ ਮਰਨਾ ਹੈ, ਵੀ ਆਪ ਤਾਂ ਢਿੱਡ ਭਰ ਕੇ ਆ ਜਾਣਾ।
ਕੋਈ ਗੋਲ ਗੱਪੇ ਖਾਂਦਾ, ਕੋਈ ਕੁਛ ਖਾਂਦਾ, ਕੋਈ ਕੁਛ ਖਾਂਦਾ, ਅਸੀਂ ਘਰ ਭੁੱਖੇ ਬੈਠੇ ਹਾਂ।
ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੋ ਗਈਆਂ ਖਾਣ ਨੂੰ।
ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੁਣ ਖਾਧੀ ਜਾਂਦੀਆਂ ਨੇ, ਤਾਂ ਕਰਕੇ
ਇੱਧਰ ਆਂਟੀ ਵੀ ਸਾਡੀ ਪਹੁੰਚੀ। ਆਂਟੀ ਸਤਿ ਸ੍ਰੀ ਅਕਾਲ।
ਅਸੀਂ
ਹੋ ਠੀਕ ਹੈ ਜੀ? ਪਹੁੰਚ ਗਏ ਸੇਵਾ ਪਰ? ਹੈਂ,
ਰਾਤ ਨੂੰ ਪਤਾ ਕੀ ਦਿਨ ਚ ਨਾ ਤਾਂ ਨਹੀਂ ਖਾਂਦੀ ਹੈਗੀ ਵੀ ਇਹਨਾਂ ਨੇ ਸਾਜਰੇ ਖਾਣੇ ਹੁੰਦੇ, ਮੈਂ ਲੇਟ ਖਾਣੀ।
ਮੇਰੀ ਘਰ ਵਾਲੀ।
ਇਹ ਮੈਨੂੰ ਲੱਗਦਾ ਆਂਟੀ ਨਾਲ ਪਤਾ ਕਿਆ ਗੱਲ ਆ, ਇਹ ਆਂਟੀ ਨੇ ਗੱਲ ਪਤਾ ਕਾਹਤੇ ਛੇੜੀ ਆ, ਇਹ ਆਂਟੀ ਨਾਲ ਬੀਤੀਆਂ,
ਹਾਂ ਬਸ।
ਬੀਤੀ ਗਏ ਬੀਤੀ।
ਇਹ ਬੀਤੀਆਂ ਤੁਹਾਡੇ ਨਾਲ।
ਹਾਂਜੀ ਹਾਂਜੀ।
ਅੰਕਲ ਤੁਹਾਨੂੰ ਪੁੱਛਦਾ ਨਹੀਂ ਤਾਂ ਵੀ ਰੋਟੀ ਖਾਧੀ ਕਿ ਨਹੀਂ ਖਾਧੀ ਤੈਂ?
ਨਹੀਂ ਨਹੀਂ, ਐ ਤਾਂ ਕੋਈ ਨਹੀਂ, ਉਹ ਗੱਲ ਨਹੀਂ ਸਾਡੇ 'ਚ ਹੈਗੀ।
ਹਾਂ
ਸਾਡਾ ਪਿਆਰ ਵੀ ਬਥੇਰਾ ਵੀ, ਐਵੇਂ ਕਹੀਏ ਵੀ ਕਦੇ ਮੈਨੂੰ ਗਾਲ ਵੀ ਨਹੀਂ ਕੱਢੀ ਉਹਨਾਂ ਨੇ ਹੈਗੇ ਅੱਜ ਤੱਕ।
ਹਾਂ ਹਾਂ, ਬਸ ਏਦਾਂ ਹੀ ਫੜ ਲੈਂਦਾ ਤਾ।
ਹਾਂ, ਨਹੀਂ ਨਾ,
ਹਾਂ,
ਟੈਂਪੂ ਲੈ ਕੇ ਜਾਂਦਾ ਨਾ, ਟੈਂਪੂ ਲੈ ਕੇ ਜਾਂਦਾ।
ਝਿੜਕਦੇ ਨਹੀਂ ਹੈਗੇ ਉਹ,
ਅੱਛਾ
ਰੋਟੀ ਦੀ ਗੱਲ, ਪਿਛਲੀਆਂ ਪਿਛਲੀਆਂ ਗੱਲਾਂ ਇਹ ਹੁਣ ਦੀਆਂ ਥੋੜ੍ਹੋਂ ਹੈ।
ਝਿੜਕਦੇ ਨਹੀਂ ਹੈਗੇ, ਰੋਟੀ ਦੀ ਗੱਲ ਕਰ ਰਹੀ ਹਾਂ।
ਅੱਛਾ।
ਉਹ ਨਹੀਂ ਹੈਗਾ ਵੀ ਜਾਂ ਲੜੋ ਲੜਾਈਆਂ ਵੀ ਸਾਡੇ ਘਰ।
ਅੱਗੇ ਤਾਂ ਨੋਹਾਂ ਰੋਟੀ ਪਕਾ ਕੇ ਰੱਖ ਦਿੰਦੀਆਂ ਤੀਆਂ, ਸੱਸ ਦਿੰਦੀ ਤੀ ਪਾ ਕੇ ਰੋਟੀ।
ਮੈਂ ਜੇ ਲੜਨਾ ਵੀ ਹੈ, ਅਸੀਂ ਮਾੜੀ ਜਿਹੀ ਗੱਲ ਪਿੱਛੇ ਲੜ ਪੈਣਾ, ਮੁੜ ਕੇ ਫੇਰ ਉਹੀ ਉਦਾਂ ਦੇ ਉਦਾਂ ਹੀ ਹੋ ਜਾਂਦਾ ਵੀ ਐ ਨਹੀਂ ਹੈਗਾ।
ਹੂੰ।
ਚਲੋ ਪਰਮਾਤਮਾ ਇਹਦੇ ਕਿਰਪਾ ਬਣਾਈ ਰੱਖੇ, ਜਿੰਨੀ ਕੁ ਜ਼ਿੰਦਗੀ ਹੈਗੀ ਹੈ ਮਹਾਰਾਜ ਕਿਰਪਾ ਵਧੀਆ ਕਿਰਪਾ ਰੱਖੇ, ਵਧੀਆ ਜ਼ਿੰਦਗੀ ਲੰਘੇ।
ਹਾਂ, ਬਸ ਸਭ ਨੂੰ ਮਹਾਰਾਜ
ਬੇਬੇ ਸਾਡੀ ਨਾ ਬੀਬੀ ਬਹੁਤ, ਚਲੋ ਤਾਰੀਫ ਕਰਨ ਦੀ ਤਾਂ ਅਲੱਗ ਗੱਲ ਹੁੰਦੀ ਆ, ਇੱਜ਼ਤ। ਸਾਨੂੰ ਬੀਬੀ ਦੱਸਦੀ ਹੁੰਦੀ ਤੀ, ਕਹਿੰਦੀ ਵੀ ਜਦੋਂ ਨਾ ਮੇਰੇ ਘਰ ਵੀ ਸੱਸ ਨੂੰਹ ਦੀ ਸਾਡੀ ਲੜਾਈ ਹੋ ਜਾਂਦੀ ਤੀ, ਸਾਡੇ ਗੱਭੇ ਬੇਬੇ ਆਉਂਦੀ ਹੁੰਦੀ ਤੀ।
ਉਹ ਤਾਂ ਤੇਰੀ ਬੇਬੇ ਨੂੰ ਪਤਾ, ਉਹ ਤਾਂ ਬੇਬੇ ਨੂੰ ਪਤਾ ਹੈ।
ਹੈਂ,
ਬੇਬੇ ਨੇ ਫਿਰ ਹੁਣ ਵੇੜ ਰਹੇ ਆ ਭਾਈ, ਬੇਬੇ ਦੇ ਲੜਦੇ ਦੇਖ ਨਹੀਂ ਹੁੰਦਾ।
ਹਾਂ,
ਬੇਬੇ ਦਾ ਘੂਰਨਾ ਹੀ, ਇਹਨੂੰ ਵੀ ਕਹਿਣਾ, ਉਹਨੂੰ ਵੀ ਕਹਿਣਾ।
ਕਹਿੰਦੇ ਬੀਬੀ ਕਹਿੰਦੀ ਬੇਬੇ ਨੇ ਵਿੱਚ ਆਣਾ ਵੀ ਭਾਈ ਤੂੰ ਕੁੜੀ ਨੂੰ ਨਾ ਕੋ ਕਹਿ।
ਕਈ ਵਾਰੀ ਮੈਨੂੰ ਜੇ ਜ਼ਿਆਦਾ ਤੰਗ ਕਰਨਾ, ਮੈਂ ਕਹਿੰਦਾ ਡੰਡਾ ਚੱਕੂਗੀ ਹੁਣ, ਡੰਡਾ ਫੇਰੂ ਸਾਰਿਆਂ ਪਰ।
ਹਾਂ, ਬੇਬੇ ਨਾਲ ਤਾਂ ਬੀਬੀ ਤੂੰ ਬੜੀ ਦੀ ਬੇਬੇ ਕਹੋ, ਬੇਬੇ ਬੜੀ ਦੀ।
ਫਿਰ ਟਿਕ ਜਾਂਦੇ ਤੇ। ਹਾਂ, ਨਾ ਮੈਂ ਉਹ ਬੜੀ ਤੇਰੀ ਦਾਦੀ ਬੜੀ ਸੀ।
ਅੱਛਾ, ਦਾਦੀ ਦੂਈ ਬੜੀ ਦੀ।
ਹਾਂ, ਦਾਦੀ ਬੜੀ ਸੀ।
ਤੁਸੀਂ ਛੋਟੇ ਤੇ।
ਮੈਂ ਛੋਟਾ।
ਕਿੰਨੇ ਸਾਲ?
ਮੈਂ ਵਿਚਾਲੜੀ ਹੋ ਗਈ, ਉਹ ਤੋਂ ਛੋਟਾ ਦਿਆਲਾ ਹੋ ਗਿਆ।
ਅੱਛਾ, ਦਿਆਲਾ ਉਹ ਥੱਲੇ ਤੁਸੀਂ। ਇਹ ਦਿਆਲਾ ਬਾਬਾ ਬੜਾ ਹੈ?
ਉਹ ਸਾਰਿਆਂ ਤੋਂ ਛੋਟਾ।
ਛੋਟਾ ਹੈ ਉਹ।
ਹਾਂ, ਛੋਟਾ ਹੈ।
ਆਂਟੀ ਨੂੰ ਬੁਲਾ ਕੇ ਲਿਆਈ ਬਿਜਲੀ ਵਾਲੀ, ਬਿਜਲੀ ਵਾਲੀ।
ਤੁਸੀਂ ਗੱਬੇ ਆ ਜਿਹੜੀ ਕਿ ਦਾਦੀ ਸਾਡੀ, ਦਾਦੀ ਬੜੀ ਦੀ।
ਤੇਰੀ ਦਾਦੀ ਪਿੱਛੇ ਪਹਿਲੀ ਦੀ।
ਉਹਨੂੰ ਮੇਰੀ ਭੈਣ ਨੇ ਨਾ ਕੋਈ ਆ ਸਾਡੀ ਭੈਣ ਆ, ਬਿਜਲੀ ਵਾਲੀ ਭੈਣ।
ਆ ਗੱਲ ਬੀਬੀ ਨੇ।
ਦੇਖ ਲਓ ਭਾਈ।
ਹਾਂ।
ਹਾਂਜੀ, ਆਪਾਂ ਕਹਿੰਦੇ ਆ ਵੀ ਬੰਦਾ ਬੰਦਾ ਲੜਦਾ, ਬੀਬੀਆਂ ਵੀ ਇੱਕ ਦੂਜੇ ਨਾਲ ਲੜਦੀਆਂ ਨੇ।
ਹਾਂ, ਲੜਦੀਆਂ ਔਰ ਪਿਆਰ ਦੀ ਆ, ਔਰ ਪਿਆਰ।
ਹਾਂਜੀ।
ਇਹ ਤਾਂ ਲੜਾਈ ਹੋ ਗਈ। ਚੱਲ ਕੋਈ ਨਹੀਂ, ਲੜੋ ਨਾ। ਪਤਾ ਕਿਆ, ਮੇਰੀ ਗੱਲ ਸੁਣ।
ਹਾਂ, ਸੁਣਾਓ।
ਹੁਣ ਜਦ ਆਂਟੀ ਬੈਠੇ ਤੇ ਨਾ, ਆਂਟੀ ਪਤਾ ਮੈਨੂੰ ਕਿਆ ਕਿਹਾ? ਕਹਿੰਦੀ ਰੌਣਕ ਨਹੀਂ ਹੈਗੀ, ਮੈਂ ਆਪਣੀ ਬਿਜਲੀ ਵਾਲੀ ਭੈਣ ਨੂੰ ਬੁਲਾਵਾਂ।
ਅੱਛਾ।
ਹੈ ਪਿਆਰ ਦੀ ਬਹੁਤ ਆ ਤੇਰੇ ਨਾਲ।
ਸੱਸ ਨੂੰ ਨੇ ਦੋਨੋਂ
ਲੜਾਈ ਹੋਈ ਹੈ ਇਹਨਾਂ ਦੀ। ਚਲੋ, ਪਰਮਾਤਮਾ ਏਦਾਂ ਹੀ ਸਭ ਨੂੰ,
ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਇੱਕ ਨੇ ਹਾਜ਼ਰ ਹੁੰਦੇ ਰਹੀਏ।
ਇੱਥੇ ਮਹਾਰਾਜ ਹੱਸਦੇ ਖੇਡਦੇ ਰੱਖੇ ਪਰਮਾਤਮਾ, ਸਭ ਨੂੰ ਤੰਦਰੁਸਤੀਆਂ ਬਖਸ਼ੇ ਮਹਾਰਾਜ, ਕਿਰਪਾ ਰੱਖੇ ਪਰਮਾਤਮਾ।
ਹਾਂ, ਪਰਮਾਤਮਾ ਸਭ ਤੇ ਏਦਾਂ ਹੀ ਪਰਮਾਤਮਾ ਖੁਸ਼ੀਆਂ ਵਾਲੇ ਦਿਨ ਆਉਂਦੇ ਰਹਿਣ।
ਖੁਸ਼ੀਆਂ ਦੇ ਦਿਨ ਆਈ ਜਾਣ।
ਹਾਂ, ਅਸੀਂ ਇਕੱਠੇ ਹੁੰਦੇ ਰਹੀਏ ਕਿ ਨਹੀਂ?
ਹਾਂਜੀ ਹਾਂ।
ਆਪੇ ਕਰਨ ਵਾਲੇ ਸ਼ੀਸ਼ੇ ਨੂੰ।
ਆਪੇ ਆਪੇ ਕਰਨ ਕਰਾਉਣ ਵਾਲਾ ਮਾਲਕ ਆ, ਅਸੀਂ ਕਾਹਦੇ ਆ?
ਹਾਂ, ਦੇਖ ਕੇ
ਹੁਣ ਅਸੀਂ ਜਾਣਾ, ਜਦ ਤੱਕ ਆਂਟੀ ਨੂੰ ਜਵਾਬ ਨਹੀਂ ਮਿਲਦਾ। ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਵਿੱਚ ਜੀ।
ਚੱਲ ਉੱਧਰ ਚੱਲ ਜਾ ਤੁਰਨੇ ਮੂਹਰੇ ਹੁਣ।
ਸਾਡੀ ਵੀ ਭੂਆ ਪਹੁੰਚ ਗਈ।
ਬੂਆ ਦੀ ਵੀਡੀਓ ਬਣਾ।
ਇਹ ਜਦ ਵੀ ਆਉਂਦੀ ਆ ਲੇਟੇ ਆਉਂਦੀ ਆ।
ਲੇਟ ਆਉਂਦੀ।
ਭੂਆ ਸਤਿ ਸ਼੍ਰੀ ਅਕਾਲ।
ਆ ਲੋ, ਠੀਕ ਆ।
ਹਾਂ, ਤੁਸੀਂ ਸੁਣਾਓ?
ਬਾ ਠੀਕ ਆ।
ਠੀਕ ਆ। ਤੁਸੀਂ ਲੇਟ ਕਾਹਤੇ ਹੋ ਜਾਂਦੇ ਆ?
ਤੈਨੂੰ ਪਤਾ ਹੀ ਮਿਸਤਰੀ ਲੱਗਾ ਹੋ ਗਏ ਪਤੇ।
ਫੁੱਫੜ ਸਤਿ ਸ਼੍ਰੀ ਅਕਾਲ।
ਬਹੁਤ ਸੋਹਣਾ ਹੋ ਗਿਆ। ਲੱਗੇ ਵੇ ਹਜੇ ਚਾਹ ਪਾਣੀ ਦੇ ਕੇ ਆਉਣਾ ਪੈਂਦਾ।
ਉਹ ਵੀ ਜ਼ਰੂਰੀ ਆ। ਉਹ ਵੀ ਦੇਖੋ ਘਰ ਵੀ ਹੁਣ ਕੰਮ ਜਿਹੜੇ ਹੈਗੇ ਆ ਉਹ ਵੀ ਜ਼ਰੂਰੀ।
ਹੋਰ ਹੋਰ ਹੁਣ ਕੰਮ ਕਈ ਲੱਗੇ ਵੇ ਨਾ, ਪੱਥਰ ਉਹ ਲੱਗੇ ਵੇ ਪਲੰਬਰ ਵਾਲੇ, ਵਿੱਚੇ ਮਿਸਤਰੀ।
ਸਤਿ ਸ਼੍ਰੀ ਅਕਾਲ। ਹਾਂ, ਕੱਲ ਆਏ ਤੇ ਕੱਲ ਥੋੜੇ ਲੇਟ ਆਈ ਬੀਬੀ ਆਈ ਕੱਲ। ਹਾਂ, ਮੀਂਹ ਨੇ ਤੁਹਾਡੇ ਵੀ ਇੰਨੇ ਹੀ ਤਾਂ ਕਣਕ ਕੁਣਕ
ਸਾਡੇ ਵੀ ਨਹੀਂ ਤਾਂ ਕਣਕ ਚੱਕ ਹੋ ਗਈ, ਤੂੜੀ ਤਾੜੀ ਪੈ ਗਈ, ਸਭ ਨਿਬੜ ਗਿਆ, ਬਸ ਮਿਸਤਰੀਆਂ ਦੇ ਚੱਲਦਾ ਹੁਣ ਤਾਂ।
ਉਹ ਤੂੜੀ ਤਾੜੀ ਬਣਾ ਲਈ ਜੀ। ਚਲੋ ਤਾਂ ਵੀ ਬਸ ਹੁਣ ਮਿਸਤਰੀ ਆ, ਹਾਲੇ ਲੱਗ ਜੂ ਟਾਈਮ ਮਿਸਤਰੀਆਂ ਦਾ
ਹਾਂ, ਲੱਗ ਜਾਣੇ ਤੇ ਸਾਲ ਖੰਡ ਹੋਰ ਲੱਗ ਜਾਣਾ।
ਲੱਗ ਜੂਗਾ। ਇੰਨਾ ਲੰਬਾ ਕੰਮ ਹੋ ਗਿਆ।
ਕੋਠੀ ਬੜੀ ਹੈ ਨਾ, 4000 ਫੁੱਟ ਏਰੀਆ।
ਹਾਂ, 4000 ਏਰੀਆ ਬਹੁਤ ਹੋ ਜਾਂਦਾ।
ਇਹ ਤਾਂ ਟਾਈਮ ਲੱਗਣਾ ਬਹੁਤ।
ਪੱਥਰ ਨੇ ਜਾਣੀ ਕਿ ਜ਼ਿਆਦਾ ਟਾਈਮ ਲੈ ਲੈਣਾ
ਪੱਥਰ ਉਹਦੇ ਮਗਰ ਲੱਗਣਾ ਸਭ ਤੇ।
ਹਨਾ, ਪੱਥਰ ਨੇ ਜਾਣੀ ਕਿ ਥੋੜਾ ਜਿਹਾ ਜ਼ਿਆਦਾ ਟਾਈਮ ਲੈ ਲੈਣਾ।
ਇਹ ਤਾਂ ਲਪਾਈ ਚੱਲਦੀ ਹੈ ਇਹ ਤਾਂ।
ਅੱਛਾ, ਹਾਲੇ ਤਾਂ ਲਪਾਈ ਚੱਲਦੀ ਆ। ਟੇਕ ਆਓ ਮੱਥਾ ਹੀ ਟੇਕ ਆਓ।
ਹਾਂ, ਪੈਪ ਪੂਪ ਪਲੰਬਰ ਵਾਲੇ।
ਹੋਰ ਠੀਕ ਠਾਕ ਹੈ ਸਾਰੇ ਜੀ?
ਠੀਕ ਹੈ ਪੁੱਤ, ਸਭ ਵਧੀਆ।
ਠੀਕ ਹੈ ਭੂਆ। ਇੱਧਰ ਸਾਡਾ ਮੇਹ, ਉਹ ਕਿਆ ਕਹਿੰਦੇ ਅਜਮੇਰ, ਕਿਆ ਕਹਿੰਦੇ ਹੁੰਦੇ ਅਜਮੇਰ, ਜਮੇਰ ਕਹਿੰਦੇ ਹੁੰਦੇ, ਕਿਆ ਕਹਿੰਦੇ ਹੁੰਦੇ ਭਲਾ?
ਮਸ਼ੇਰ।
ਮਸੇਰ, ਮਸੇਰ ਵੀ ਪਹੁੰਚਿਆ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਬਸ ਚੜ੍ਹਦੀ ਕਲਾ ਜੀ।
ਹੋਰ ਮੈਨੂੰ ਇੱਕ ਗੱਲ ਦੱਸ ਵੀ ਤੇਰਾ ਟਾਈਮ ਹੈ ਨਹੀਂ ਕੋਈ ਯਾਰ।
ਟਾਈਮ ਯਾਰ, ਮੈਂ ਬੰਨ ਕੇ ਆਇਆ। ਪਹਿਲਾਂ ਮੱਥਾ ਟੇਕ ਗਿਆ ਮੈਂ, ਪਰੌਂਠੇ ਖਾ ਕੇ ਆ ਰਹੇ ਤੂੰ।
ਪਹਿਲਾਂ ਕਿੱਥੇ ਤਾਂ ਤੂੰ ਆ ਲਿਆ ਉਰੇ ਤੇ ਫਰੋਡੇ ਖਾ ਗਿਆ।
ਹਾਂ ਹਾਂ, ਆ ਜਾ ਅੰਦਰ ਨੂੰ ਆਇਆ ਮਾੜਾ, ਮੈਂ ਪੁੱਛਾਂ ਕੰਮ।
ਹਾਂ ਹਾਂ,
ਤੁਹਾਨੂੰ ਪਤਾ ਕਰ ਕੰਮ ਚੱਲਦਾ।
ਕੰਮ ਚੱਲਦਾ।
ਬਾਕੀ ਤੁਹਾਨੂੰ ਪਤਾ ਸਾਰਾ।
ਹੁਣ ਟ੍ਰੇਨ ਤਾਂ ਹੈ ਨਹੀਂ ਗੁਰਦੁਆਰਾ ਸਾਹਿਬ।
ਨਹੀਂ, ਨਹੀਂ।
ਨਾ, ਉਹ ਵੀਡੀਓ ਬਣਾਉਂਦਾ। ਤਾਂ ਹੀ ਕਿ ਗੁਰਦੁਆਰਾ ਸਾਹਿਬ ਹੈ ਨਾ।
ਜੀ, ਹਜੇ ਪਹਿਲੀ ਤਰੀਕ ਹੋਣੀ ਮੇਰੇ ਕੋਲ।
ਹਾਂ, ਆਉਂਦੀ ਹੈ।
ਉਹ ਬਣੀ ਨਹੀਂ, ਬਣੀ ਨਹੀਂ।
ਹਜੇ ਪਹਿਲੀ
ਬਣੀ ਨਹੀਂ ਪਹਿਲੀ ਤਰੀਕ।
ਐ ਨਹੀਂ ਪਤਾ ਭੂਆ ਵੀ ਕਿਹੜੇ ਮਹੀਨੇ ਦੀ ਪਹਿਲੀ ਤਰੀਕ ਆ। ਤਰੀਕ ਪਹਿਲੀ ਹੋਈ, ਐ ਨਹੀਂ ਪਤਾ ਵੀ ਕਿਹੜੇ ਮਹੀਨੇ ਦੀ ਆ।
ਇਹ ਨਹੀਂ ਖੜੇ, ਤੁਸੀਂ ਇਹਨੂੰ ਐ ਨਹੀਂ ਨਾ ਪੁੱਛਿਆ ਭੂਆ ਨੂੰ ਵੀ ਭੂਆ ਪਤਾ ਕਿੰਨਾ ਉਲਝ ਗਿਆ ਤਾਂ ਉਹ।
ਨਹੀਂ, ਉਹ ਬਾਅਦ ਚ ਕਹਿੰਦੀ ਮੈਂ ਹੁਣ।
ਹਾਂ। ਹੁਣ ਪੁੱਛ, ਪੁੱਛ।
ਬੜੀ ਭੈਣ।
ਮੈਂ ਵੀ ਤਾਂ ਤੁਹਾਡਾ ਮੁੰਡਾ ਹਾਂ, ਤੁਸੀਂ ਮੇਰਾ ਪੱਖ ਪੂਰ ਸਕਦੇ ਆ, ਇਹ ਕਿਆ?
ਤਾਂ ਮੈਂ ਮਨਾ ਲੂੰਗੀ, ਆ ਤਾਂ ਗੁੱਸੇ ਹੋ ਕੇ ਚਲੇ ਗਈ ਹੈ, ਬੇਇੱਜ਼ਤੀ ਹੋ ਗਈ।
ਜੋ ਮਰਜ਼ੀ ਕਹੀ ਜਾ।
ਭੈਣ, ਤੁਸੀਂ ਚਾਹ ਪੀਓਗੇ, ਰੋਟੀ?
ਨਹੀਂ, ਨਹੀਂ, ਪ੍ਰਸ਼ਾਦ ਛਕ ਕੇ।
ਫਿਰ ਚੱਕਰ ਆਏਗਾ, ਜੇ ਹੁਣ ਭੈਣ ਨੂੰ ਉਹ ਕਰੂੰਗੀ, ਪਿਆਰ ਕਰੂੰਗੀ, ਤਾਂ ਹੀ ਆਪਾਂ ਨੂੰ ਚਾਹ ਪਾਣੀ ਮਿਲੂਗਾ ਗਿਆ ਨੂੰ।
ਗੱਲ ਇਹ ਵੀ ਤਾਂ
ਕਹਿਣਾ ਮੈਨੂੰ ਤਾਂ ਪੁੱਛਿਆ ਨਹੀਂ, ਡੰਡੇ ਮਾਰ ਕੇ ਕੱਢੂਗਾ।
ਵੀ ਚੱਲ ਬਾਹਰ।